ਤੁਸੀਂ ਭਲੀ ਭਾਂਤ ਜਾਣਦੇ ਹੋਵੋਗੇ, ਆਪਾਂ ਸ਼ਹੀਦਾਂ ਸਿੰਘਾਂ ਦੀ ਮਹਿਮਾ ਦੇ ਵਿੱਚ ਜੋ ਸੰਗਤਾਂ ਦੇ ਨਾਲ ਵਿਚਰੀਆਂ, ਸੰਗਤਾਂ ਦੇ ਨਾਲ ਹੋਇਆ, ਸੰਗਤਾਂ ਨੂੰ ਸੱਚੇ ਪਾਤਸ਼ਾਹ ਮਹਾਰਾਜ ਦੇ ਨਿਵਾਜੇ ਹੋਏ ਸ਼ਹੀਦ ਸਿੰਘਾਂ ਵੱਲੋਂ ਜੋ ਖੁਸ਼ੀਆਂ ਮਿਲੀਆਂ, ਉਹ ਆਪ ਜੀ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਇੱਕ ਬਚਨ ਇੱਕ ਮਾਤਾ ਜੀ ਨੇ ਸੁਣਾਉਣਾ ਕੀਤਾ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਐਵੇਂ ਦੁਨੀਆ ਨਹੀਂ ਮੰਨਦੀ। ਬਾਬਾ ਦੀਪ ਸਿੰਘ ਸਾਹਿਬ ਜੀ ਸਾਰਿਆਂ ਦੇ ਕਾਰਜ ਰਾਸ ਕਰਦੇ ਨੇ, ਸਾਰਿਆਂ ਨੂੰ ਰਸਤਾ ਦਿਖਾਉਂਦੇ ਨੇ, ਸਾਰਿਆਂ ਦੀਆਂ ਝੋਲੀਆਂ ਭਰਦੀ ਭਰਦੇ ਨੇ। ਤਾਂ ਕਰਕੇ ਜਿਹੜੀ ਦੁਨੀਆ ਹੈ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਵਿੱਚ ਨਤਮਸਤਕ ਹੁੰਦੀ ਹੈ, ਨਮਸਕਾਰ ਕਰਦੀ ਹੈ, ਉਹਨਾਂ ਦੇ ਦਰ ਤੇ ਆਉਂਦੀ ਹੈ। ਮਾਤਾ ਜੀ ਕਹਿਣ ਲੱਗੇ ਕਿ ਸਾਡੇ ਘਰ ਵਿੱਚ ਕੋਈ ਪਾਠ ਪੂਜਾ ਕਰਨ ਵਾਲਾ ਨਹੀਂ ਸੀ ਪੇਕੇ ਪਿੰਡ ਵਿੱਚ, ਪੇਕੇ ਪਰਿਵਾਰ ਦੇ ਵਿੱਚ। ਤੇ ਕਹਿੰਦੀ ਐਵੇਂ ਕਿਸੇ ਨੇ ਮੈਨੂੰ ਕਿਤਾਬ ਦਿੱਤੀ, ਉਹਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਜੀਵਨ ਸੀ ਉਹਨਾਂ ਦਾ, ਬਚਨ ਸਨ ਕਿ ਉਹਨਾਂ ਦਾ ਸੀਸ ਲੱਥਾ, ਇੱਦਾਂ ਜੰਗ ਕੀਤੀ ਤੇ ਮਹਾਨ ਸੂਰਮੇ ਹੋਏ ਨੇ। ਕਹਿੰਦੀ ਮੈਂ ਉਹ ਜੀਵਨ ਪੜ੍ਹ ਕੇ ਬੜੀ ਪ੍ਰਭਾਵਿਤ ਹੋਈ। ਇੱਥੇ ਇੱਕ ਗੱਲ ਕਰਾਂਗਾ ਕਿ ਅੱਜ ਸਾਡੀਆਂ ਬੀਬੀਆਂ ਜਾਂ ਸਾਡੇ ਭਾਈ ਸ਼ਹੀਦਾਂ ਸਿੰਘਾਂ ਦਾ ਜੀਵਨ ਪੜ੍ਹ ਕੇ ਖੁਸ਼ ਹੀ ਨਹੀਂ, ਉਤੋਂ ਤਰ ਤਰਕ ਕਰਦੇ ਨੇ। ਜਿਹੜੇ ਸ਼ਹੀਦ ਸਿੰਘ ਹੁੰਦੇ ਨੇ ਉਹਨਾਂ ਵਿੱਚ ਬਹੁਤ ਬਲ ਹੋਇਆ ਕਰਦਾ। ਸਤਿਗੁਰੂ ਦੇ ਬਚਨ ਨੇ ਕਿ ਸ੍ਰਿਸ਼ਟੀ ਤੇ ਰਾਜ ਕਰਦੀਆਂ ਨੇ ਰੂਹਾਂ, ਨਿਰੰਕਾਰ ਦੇ ਦਰੋਂ ਭੇਜ ਭੇਜੇ ਹੋਏ ਸ਼ਹੀਦ ਸਿੰਘ ਹੀ ਨੇ ਜਿਹੜੇ ਖਾਲਸੇ ਪੰਥ ਦੀ ਰੱਖਿਆ ਵੀ ਕਰਦੇ ਨੇ, ਸੰਸਾਰ ਦੀ ਰੱਖਿਆ ਕਰਦੇ ਨੇ। ਸੋ ਉਹ ਮਾਤਾ ਜੀ ਕਹਿੰਦੇ ਕਿ ਮੇਰੇ ਮਨ ਤੇ ਬੜਾ ਪ੍ਰਭਾਵ ਪਿਆ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜੀਵਨ ਦਾ। ਮੈਂ ਉਹਨਾਂ ਦੇ ਨਿਮਿਤ ਅਰਦਾਸ ਕਰਦੇ ਰਹਿਣਾ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰਿਓ, ਮਿਹਰ ਕਰਿਓ, ਮੈਨੂੰ ਪਰਿਵਾਰ ਇਹੋ ਜਿਹਾ ਮਿਲੇ ਜਿਹੜਾ ਬੰਦਗੀ ਕਰਨ ਵਾਲਾ ਹੋਵੇ, ਵੀ ਸਾਡੇ ਘਰ ਦੇ ਵਿੱਚ ਕੋਈ ਪਾਠ ਪੂਜਾ ਕਰਨ ਵਾਲਾ ਨਹੀਂ। ਉਹ ਕਹਿੰਦੀ ਸਮਾਂ ਬੀਤਿਆ, ਮਹਾਰਾਜ ਦੀ ਖੇਡ ਵਰਤੀ, ਮੇਰੇ ਵਿਆਹ ਵਾਸਤੇ ਘਰਦਿਆਂ ਨੇ ਇੱਕ ਲੜਕਾ ਲੱਭਿਆ। ਮੇਰਾ ਜਦੋਂ ਉਹਦੇ ਨਾਲ ਵਿਆਹ ਹੋਇਆ ਹੈ ਤਾਂ ਉਹ ਸਰਦਾਰ ਸੀ, ਪਰਿਵਾਰ ਵੀ ਸਰਦਾਰ ਸੀ ਤੇ ਅੰਮ੍ਰਿਤਧਾਰੀ ਸਨ ਮੇਰੇ ਸਹੁਰਾ ਤੇ ਸੱਸ ਜੀ। ਕਹਿੰਦੇ ਜਦੋਂ ਮੈਂ ਉਸ ਘਰ ਵਿੱਚ ਗਈ ਇੱਕ ਮਹੀਨਾ ਤੇ ਮੈਨੂੰ ਕੋਈ ਸਮਝ ਨਹੀਂ ਆਈ, ਚੰਗਾ ਸੀ ਸਾਰਾ ਕੁਝ ਵਧੀਆ, ਮੇਰੇ ਉੱਠਣ ਤੋਂ ਪਹਿਲਾਂ ਪਰਿਵਾਰ ਉੱਠਿਆ ਹੁੰਦਾ ਸੀ। ਕਹਿੰਦੀ ਹੌਲੀ ਹੌਲੀ ਉਹਨਾਂ ਨੇ ਉਹ ਚੀਜ਼ ਛੱਡਣੀ ਸ਼ੁਰੂ ਕਰ ਦਿੱਤੀ, ਮਤਲਬ ਕਿ ਉਹ ਮੇਰੇ ਕਰਕੇ ਹੀ ਸੀਗਾ ਵੀ ਕੁੜੀ ਪਾਠ ਪੂਜਾ ਬਹੁਤ ਕਰਦੀ ਹੈ ਤੇ ਸਾਨੂੰ ਵੇਖ ਕੇ ਕੀ ਕਹੇਗੀ। ਇੱਕ ਮਹੀਨੇ ਤੋਂ ਬਾਅਦ ਕਹਿੰਦੀ ਪਤਾ ਲੱਗਿਆ ਕਿ ਮੇਰਾ ਜਿਹੜਾ ਸਹੁਰਾ ਹੈ ਉਹ ਵੀ ਦਾਰੂ ਪੀਂਦਾ ਹੈ, ਮੇਰਾ ਜਿਹੜਾ ਘਰ ਵਾਲਾ ਉਹ ਵੀ ਦਾਰੂ ਪੀਂਦਾ ਹੈ।
ਕਹਿੰਦੀ ਇੱਦਾਂ ਕਰਦਿਆਂ ਕਰਾਉਂਦਿਆਂ ਜਦੋਂ ਮੈਨੂੰ ਪਤਾ ਲੱਗਾ ਬੜਾ ਧੱਕਾ ਲੱਗਿਆ। ਮੈਂ ਆਪਣੇ ਪਰਿਵਾਰ ਨਾਲ ਕੀ ਗੱਲ ਕਰਨੀ ਸੀ, ਮੇਰੇ ਫਾਦਰ ਸਾਹਿਬ ਵੀ ਕਹਿੰਦੀ ਦਾਰੂ ਪੀਂਦੇ ਸਨ। ਉਹਨਾਂ ਆਖਿਆ ਵੀ ਮੈਂ ਗੱਲ ਕੀਤੀ, ਉਹਨਾਂ ਆਖਿਆ ਵੀ ਕੋਈ ਗੱਲ ਨਹੀਂ, ਦਾਰੂ ਪੀਂਦੇ ਹੀ ਹੁੰਦੇ ਨੇ ਲੋਕ, ਫਿਰ ਕੀ ਹੋ ਗਿਆ। ਉਹ ਕਹਿੰਦੀ ਮੇਰੇ ਮਨ ਦੇ ਵਿੱਚ ਬੜਾ ਦੁੱਖ ਹੋਇਆ, ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਕੋਸਣ ਲੱਗ ਪਈ ਕਿ ਬਾਬਾ ਜੀ ਐਵੇਂ ਲੋਕੀ ਮਾਰਦੇ ਨੇ ਕਿ ਤੁਸੀਂ ਝੋਲੀਆਂ ਭਰਦੇ ਜੇ, ਤੁਸੀਂ ਤਾਂ ਕਿਸੇ ਦੀ ਸੁਣਦੇ ਹੀ ਨਹੀਂ। ਜੇ ਸੁਣਦੇ ਹੁੰਦੇ ਤਾਂ ਮੈਨੂੰ ਇੱਥੇ ਖੂਹ ਖਾਜੇ 'ਚ ਨਹੀਂ ਸੀ ਪਾਉਣਾ, ਕੋਈ ਚੰਗੀ ਜਗ੍ਹਾ ਭੇਜਦੇ, ਚੰਗੀ ਜਗ੍ਹਾ ਚੰਗਾ ਪਰਿਵਾਰ ਦਿੰਦੇ। ਕਹਿੰਦੀ ਇੱਦਾਂ ਮੈਂ ਰੋਸਾ ਕਰਦੀ ਰਹੀ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਮਾੜੇ ਖਿਆਲ, ਪੁੱਠੇ ਖਿਆਲ ਕਿ ਕੁਛ ਨਹੀਂ ਹੁੰਦੇ ਸ਼ਹੀਦ ਸਿੰਘ, ਐਵੇਂ ਫੋਟੋਆਂ ਬਣੀਆਂ। ਕਹਿੰਦੀ ਮੈਂ ਇੱਥੋਂ ਤੱਕ ਵੀ ਸੋਚ ਲਿਆ ਕਿ ਜਿਹੜੀ ਸੀਸ ਤਲੀ 'ਤੇ ਰੱਖਿਆ ਹੋਇਆ ਇਹ ਗੱਲਾਂ ਹੀ ਨੇ, ਐਵੇਂ ਕਿਸੇ ਚਿੱਤਰਕਾਰ ਨੇ ਚਿੱਤਰ ਬਣਾ ਦਿੱਤਾ, ਜੇ ਬਾਬਾ ਦੀਪ ਸਿੰਘ ਹੁੰਦੇ ਤੇ ਮੇਰਾ ਸਾਥ ਦਿੰਦੇ। ਇਹੋ ਜਿਹੀਆਂ ਕਹਿੰਦੀ ਮੈਂ ਵਿਚਾਰਾਂ ਤੇ ਗੱਲਾਂ ਆਪਣੇ ਮਨ ਦੇ ਨਾਲ ਕੀਤੀਆਂ। ਕਹਿੰਦੀ ਉਸ ਰਾਤ ਮੈਂ ਰੋ ਕੇ ਜਦੋਂ ਮੈਨੂੰ ਪਤਾ ਲੱਗਿਆ ਵੀ ਸਾਰਾ ਪਰਿਵਾਰ ਹੀ ਨਸ਼ੇੜੀ ਹੈ, ਕਹਿੰਦੀ ਮੈਂ ਸੁ- ਸੁੱਤੀ ਸੀ ਤੇ ਮੈਨੂੰ ਸੁੱਤੀ ਦੇ ਸੁੱਤੀਆਂ ਸੁਪਨੇ ਦੇ ਵਿੱਚ ਦਰਸ਼ਨ ਮੇਲੇ ਹੁੰਦੇ, ਪਰ ਮੈਨੂੰ ਕੋਈ ਨਜ਼ਰ ਨਹੀਂ ਆਇਆ। ਮੈਨੂੰ ਆਵਾਜ਼ ਸੁਣਦੀ, ਉਹ ਕਹਿੰਦੀ ਹੈ, ਆਵਾਜ਼ ਕਹਿੰਦੀ ਧੀਏ ਫਿਕਰ ਨਾ ਕਰ, ਕੀ ਪਤਾ ਅਸੀਂ ਤੇਰੇ ਜ਼ਰੀਏ ਕਿੰਨਿਆਂ ਨੂੰ ਅਸੀਂ ਆਪਣੇ ਨਾਲ ਜੋੜਨਾ। ਇਹ ਕਹਿੰਦੀ ਮੈਨੂੰ ਆਵਾਜ਼ ਆਈ, ਸਵੇਰੇ ਉੱਠਦੀ ਹਾਂ ਤੇ ਸੋਚਦੀ ਹਾਂ ਮੈਂ ਕਿਹਦੇ ਨਾਲ ਗੱਲ ਕਰਾਂ ਕਿ ਆਵਾਜ਼ ਦਾ ਮਤਲਬ ਕੀ ਹੈ। ਕਹਿੰਦੀ ਮੈਂ ਗੁਰੂ ਘਰ ਗਈ ਦਰਸ਼ਨ ਮੇਲੇ ਕਰਨ, ਮੈਂ ਬੈਠੀ ਸਾਂ, ਅੱਧੇ ਘੰਟਾ ਡੇਢ ਘੰਟਾ ਬੈਠੀ। ਕਹਿੰਦੀ ਉੱਥੇ ਇੱਕ ਗੁਰਮੁਖ ਆਇਆ, ਮੈਂ ਉਹਨਾਂ ਨਾਲ ਬਚਨ ਕੀਤਾ ਕਿ ਗੁਰਮੁਖੋ ਵੀ ਇੱਦਾਂ ਮੇਰੇ ਨਾਲ ਹੋਇਆ, ਮੈਂ ਕਦੀ ਮੇਰੇ ਨਾਲ ਹੋਈ ਨਹੀਂ। ਉਹਨਾਂ ਨੇ ਸਾਰੀ ਵਾਰਤਾ ਪੁੱਛੀ, ਮੈਂ ਸਾਰੀ ਵਾਰਤਾ ਦੱਸੀ। ਉਸ ਤੋਂ ਬਾਅਦ ਉਹ ਸਿੰਘ ਕਹਿਣ ਲੱਗੇ ਤੇ ਫਿਕਰ ਨਾ ਕਰੋ, ਮਤਲਬ ਜਿਹੜੇ ਤੁਹਾਡੇ ਬੋਲ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਬਾਰੇ ਬੋਲੇ, ਇਹਦਾ ਮਤਲਬ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਹ ਸੁਣੇ ਨੇ ਤੇ ਤੁਹਾਨੂੰ ਸੁਪਨੇ ਦੇ ਜ਼ਰੀਏ ਉਹ ਦੱਸਿਆ ਕਿ ਫਿਕਰ ਨਾ ਕਰ। ਕਹਿੰਦੀ ਮੇਰੇ ਮਨ ਦੇ ਵਿੱਚ ਸ਼ਰਧਾ ਬਣ ਆਈ ਫਿਰ ਤੋਂ, ਮੈਂ ਮਾਫੀ ਮੰਗੀ ਤੇ ਘਰੇ ਆ ਕੇ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਅੱਗੇ ਜੋਤ ਜਗਾ ਕੇ ਬੈਠੀ ਰਹਿਣਾ। ਹਾਲੇ ਕਿ ਆਪਾਂ ਫੋਟੋ ਨੂੰ ਨਹੀਂ ਪੂਜਦੇ, ਪੰਥ ਫੋਟੋ ਨਹੀਂ ਨਹੀਂ ਪੂਜਦਾ, ਸ਼ਬਦ ਨੂੰ ਪੂਜਦੇ ਹਾਂ, ਪਰ ਸ਼ਹੀਦਾਂ ਸਿੰਘਾਂ ਦੀ ਫੋਟੋ ਵੀ ਜਿਹੜੀ ਹੈ ਉਹ ਸਾਡੀ ਅੰਦਰ ਦ੍ਰਿਸ਼ ਬਣਦਾ ਹੈ, ਪ੍ਰੇਮ ਬਣਦਾ ਹੈ। ਬੇਸ਼ੱਕ ਉਹ ਫੋਟੋ ਵਰਗੇ ਬਾਬਾ ਦੀਪ ਸਿੰਘ ਸਾਹਿਬ ਨਹੀਂ ਸਨ ਜਾਂ ਜਿਵੇਂ ਵੀ ਸੀ, ਪਰ ਪ੍ਰੇਮ ਤੇ ਬਣ ਆਉਂਦਾ ਨਾ, ਮਨ ਦੇ ਵਿੱਚ ਚਾਅ ਤਾਂ ਬਣ ਆਉਂਦਾ ਨਾ ਕਿ ਇਵੇਂ ਦੇ ਹੋਣਗੇ। ਸੋ ਕਿਸੇ ਦੀ ਸ਼ਰਧਾ ਨੂੰ ਕਦੇ ਨਾ ਤੋੜੋ ਜਿੱਥੇ ਵੀ ਲੱਗੀ ਹੈ, ਕਿਉਂਕਿ ਨਿਰੰਕਾਰ ਪੱਥਰਾਂ ਵਿੱਚੋਂ ਵੀ ਪ੍ਰਗਟ ਹੋ ਜਾਂਦਾ, ਜਿੱਦਾਂ ਪ੍ਰਹਿਲਾਦ ਦੀ ਰੱਖਿਆ ਵਾਸਤੇ ਥੰਮ ਦੇ ਵਿੱਚੋਂ ਨਿਕਲ ਆਇਆ ਸੀ। ਸੋ ਮਾਤਾ ਕਹਿਣ ਲੱਗੀ ਕਿ ਮੈਂ ਇੱਦਾਂ ਜੋਤ ਜਗਾਉਣੀ ਸ਼ੁਰੂ ਕਰ ਦਿੱਤੀ, ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਨਿਤਨੇਮ ਕਰਨਾ, ਅਭਿਆਸ ਕਰਨਾ, ਸੁਖਮਨੀ ਸਾਹਿਬ ਦੇ ਪਾਠ ਕਰਨੇ, ਤੇ ਚੁਪਹਿਰੇ ਦਿਨਾਂ ਦੇ ਵਿੱਚ ਜਿੱਦਾਂ ਮੈਂ ਪੰਜ ਸੱਤ ਬਾਣੀਆਂ ਪੜ੍ਹੀ ਜਾਣੀਆਂ, ਐਸੀ ਮਹਾਰਾਜ ਦੀ ਕਿਰਪਾ ਹੋਈ ਕਿ ਮੇਰਾ ਮਨ ਜੁੜਨ ਲੱਗ ਪਿਆ। ਕਹਿੰਦੇ ਇੱਕ ਦਿਨ ਮੈਂ ਪਾਠ ਕਰਦੀ ਸੀ, ਮੇਰਾ ਘਰ ਵਾਲਾ ਆਇਆ, ਉਹਨੇ ਮੈਨੂੰ ਮਾਰਿਆ ਕੁੱਟਿਆ ਕਿ ਮੈਂ ਕੰਮ ਤੇ ਜਾਣਾ, ਤੂੰ ਰੋਟੀ ਦਿੰਦੀ ਨਹੀਂ ਆ ਤੇ ਸਵੇਰੇ ਉੱਠ ਕੇ ਸਾਡੇ ਲਾਗੇ ਗੁਣਗੁਣ ਕਰਦੀ ਆ। ਇਹ ਬਾਣੀ ਨੂੰ ਬਚਨ ਬੋਲੇ। ਤੇ ਕਹਿੰਦੀ ਮੈਂ ਕਿਹਾ ਕਿ ਤੁਸੀਂ ਸਾਰੇ ਅੰਮ੍ਰਿਤਧਾਰੀ ਹੋ, ਅੰਮ੍ਰਿਤ ਕਿਸ ਵਾਸਤੇ ਛਕਿਆ ਜੇ ਤੁਹਾਨੂੰ ਬਾਣੀ ਚੰਗੀ ਨਹੀਂ ਲੱਗਦੀ?
ਇੰਨੀ ਗੱਲ ਕਹਿਣ ਤੇ ਮੇਰੀ ਸੱਸ ਨੇ ਵੀ ਮੈਨੂੰ ਕੁੱਟਿਆ, ਮੇਰੀ ਮੇਰੇ ਸਹੁਰੇ ਨੇ, ਮੇਰੇ ਘਰ ਵਾਲੇ ਨੇ ਵੀ ਮੈਨੂੰ ਮਾਰਿਆ। ਕਹਿੰਦੀ ਮੈਂ ਗੁਰੂ ਘਰ ਜਾ ਕੇ ਬੜਾ ਦੁੱਖ ਮਨਾਇਆ ਕਿ ਬਾਬਾ ਜੀ ਜੇ ਤੁਸੀਂ ਹੈਗੇ ਹੋ ਤੇ ਫਿਰ ਮੈਨੂੰ ਇੱਕ ਹਫ਼ਤੇ ਦੇ ਵਿੱਚ ਦਿਖਾਉਣਾ ਕਰੋ ਵੀ ਤੁਸੀਂ ਹੈਗੇ ਹੋ, ਤੁਸੀਂ ਹਾਜ਼ਰ ਨਾਜ਼ਰ ਹੋ, ਤੇ ਜੇ ਇੱਕ ਹਫ਼ਤੇ ਦੇ ਵਿੱਚ ਕੋਈ ਕਲਾ ਨਾ ਵਰਤੀ ਤੇ ਮੈਂ ਵੀ ਪਾਠ ਪੂਜਾ ਛੱਡ ਦਾਂਗੀ, ਤੁਹਾਡੀ ਫੋਟੋ ਨੂੰ ਗੁਰੂ ਘਰ ਛੱਡ ਜਾਵਾਂਗੀ। ਮੈਂ ਇਹ ਮੰਨ ਲਵਾਂਗੀ ਕਿ ਕੋਈ ਸ਼ਹੀਦ ਸਿੰਘ ਨਹੀਂ ਹੁੰਦਾ, ਬਾਬਾ ਦੀਪ ਸਿੰਘ ਕਿਤੇ ਨਹੀਂ ਹੈਗੇ, ਇਹ ਸਭ ਗੱਲਾਂ ਨੇ। ਕਹਿੰਦੀ ਐਵੇਂ ਦੀ ਅਰਦਾਸ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਕਰਕੇ ਆ ਗਈ ਘਰੇ। ਕਹਿੰਦੀ ਘਰ ਆਈ, ਅਗਲੇ ਦਿਨ ਫਿਰ ਕਲਾ ਪਈ। ਮੇਰਾ ਮਨ ਬੜਾ ਦੁਖੀ ਹੋਇਆ ਕਿ ਨਹੀਂ, ਹਫ਼ਤਾ ਵੀ ਨਹੀਂ ਕੱਢਣਾ, ਮੈਂ ਸੋਚਦੀ ਹਾਂ ਕਿ ਅੱਜ ਹੀ ਛੱਡ ਆਵਾਂ। ਇਹੋ ਜਿਹੀ ਕਹਿੰਦੀ ਮੇਰੇ ਨਾਲ ਖੇਡ ਵਰਤੀ ਤੇ ਮੈਂ ਮਨ ਪੂਰਾ ਬਣਾ ਲਿਆ ਕਿ ਕੱਲ੍ਹ ਨੂੰ ਨਾ ਮੈਂ ਆਪਣਾ ਜਿਹੜਾ ਮਹਾਰਾਜ ਬਾਬਾ ਦੀਪ ਸਿੰਘ ਦੀ ਫੋਟੋ ਇਹ ਛੱਡ ਕੇ ਆ ਜਾਣੀ ਘਰੇ, ਗੁਰੂ ਘਰੇ ਪਹੁੰਚਾ ਦੇਣੀ ਆ। ਕਹਿੰਦੀ ਆ ਮੈਂ ਸੋਚਿਆ ਕਿ ਹੁਣ ਸਵੇਰ ਜਦੋਂ ਦਿਨ ਚੜੂ ਕਦੋਂ ਬਾਬਾ ਦੀਪ ਸਿੰਘ ਦੀ ਫੋਟੋ ਛੱਡ ਕੇ ਆਉਂਗੀ। ਮਨ ਵੀ ਡਰਦਾ ਹੈ, ਪਰ ਮਨ ਦੇ ਵਿੱਚ ਇਹ ਵੀ ਆ ਰਿਹਾ ਕਿ ਕੁਛ ਨਹੀਂ ਹੁੰਦਾ, ਸ਼ਹੀਦ ਸਿੰਘ ਹੁੰਦੇ ਤੇ ਕਿਰਪਾ ਕਰਦੇ। ਮਤਲਬ ਕਿ ਦੁਚਿੱਤੀ ਦੇ ਵਿੱਚ ਮਨ ਹੈ, ਪੂਰਾ ਪ੍ਰੇਮ ਨਹੀਂ, ਡੋਲਿਆ ਹੋਇਆ ਮਨ ਹੈ, ਪਰ ਫਿਰ ਵੀ ਆਸ ਹੈ ਕਿਤੇ ਨਾ ਕਿਤੇ ਹਿਰਦੇ ਦੇ ਵਿੱਚ ਕਿਣਕਾ। ਕਹਿੰਦੇ ਜਦੋਂ ਦਿਨ ਚੜ੍ਹਨਾ ਸੀ, ਰਾਤ ਨੂੰ ਘਰ ਵਾਲੇ ਨੇ ਆਉਣਾ ਸੀ, ਰਸਤੇ ਵਿੱਚ ਉਹਦਾ ਐਕਸੀਡੈਂਟ ਹੋ ਗਿਆ। ਕਿਸੇ ਨੇ ਸੁਨੇਹਾ ਦਿੱਤਾ ਕਿ ਤੁਹਾਡੇ ਇੱਦਾਂ ਪਰਿਵਾਰਕ ਮੈਂਬਰ ਦਾ ਕੋਈ ਐਕਸੀਡੈਂਟ ਹੋਇਆ, ਉਹ ਹੌਸਪੀਟਲ ਲੈ ਕੇ ਗਏ, ਤੁਸੀਂ ਵੀ ਪਹੁੰਚੋ। ਹੁਣ ਉਹ ਮਾਤਾ ਜਿਹਨੂੰ ਕਹਿੰਦੀ ਮੈਨੂੰ ਪਤਾ ਲੱਗਾ ਕਿ ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋਇਆ, ਮੈਂ ਵੀ ਗਈ, ਉੱਥੇ ਰਾਤ ਵੀ ਰਹੀ ਹੌਸਪੀਟਲ, ਅਗਲੇ ਦਿਨ ਵੀ ਰਹੀ। ਹੁਣ ਵਿਸਰ ਗਿਆ ਕਿ ਫੋਟੋ ਬਾਬਾ ਦੀਪ ਸਿੰਘ ਸਾਹਿਬ ਦੀ ਛੱਡ ਕੇ ਆਉਣੀ ਸੀ, ਵੀ ਮੈਂ ਨਹੀਂ ਮੰਨਦੀ ਬਾਬਾ ਦੀਪ ਸਿੰਘ ਸਾਹਿਬ ਨੂੰ। ਪਰ ਕਹਿੰਦੀ ਮੈਂ ਉੱਥੇ ਜਾ ਕੇ ਵੀ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸਾਂ ਕਰਦੀ ਰਹੀ ਕਿ ਬਾਬਾ ਜੀ ਕਿਰਪਾ ਕਰੋ, ਮੇਰਾ ਹੁਣ ਮੈਂ ਜਿਹਦੇ ਲੜ ਲੱਗੀ ਹਾਂ, ਮੇਰਾ ਫਰਜ਼ ਬਣਦਾ ਹੈ ਉਹਦੀ ਸਲਾਮਤੀ ਦੀ ਖੈਰ ਮੰਗਣ ਦੀ, ਮਹਾਰਾਜ ਕਿਰਪਾ ਕਰੋ ਮੇਰਾ ਪਰਿਵਾਰ ਵਸਿਆ ਰਵੇ। ਕਹਿੰਦੇ ਦੋ ਹਫ਼ਤੇ ਬਾਅਦ ਜਦੋਂ ਉਹਨੂੰ ਛੁੱਟੀ ਮਿਲੀ, ਘਰੇ ਲੈ ਕੇ ਆਏ, ਜਾਂ ਹਫ਼ਤੇ ਬਾਅਦ ਜਦੋਂ ਵੀ ਮਿਲੀ, ਉਹਨਾਂ ਨੇ ਦੱਸਿਆ। ਤੇ ਕਹਿੰਦੇ ਜਦੋਂ ਘਰੇ ਆਈ ਤੇ ਉਹ ਬੰਦੇ ਦੇ ਜਿਹੜੀਆਂ ਲੱਤਾਂ ਸੀ ਉਹ ਵੀ ਖਲੋ ਗਈਆਂ ਸੀ, ਚੱਲ ਫਿਰ ਨਹੀਂ ਸੀ ਸਕਦਾ। ਫਿਰ ਉਸ ਦਾ ਜਿਹੜਾ ਮਲ ਮੂਤਰ ਸੀ ਉਹ ਬੀਬੀ ਸਾਫ਼ ਕਰਦੀ ਰਹੀ। ਤੇ ਇੱਦਾਂ ਕਰਦਿਆਂ ਕਰਦਿਆਂ ਉਹ ਬੰਦੇ ਨੂੰ ਨਾ, ਉਹ ਬੰਦੇ ਨੇ ਬੈਰਾਗ ਕਰਨਾ ਸ਼ੁਰੂ ਕਰ ਦਿੱਤਾ। ਜਿਹੜਾ ਉਹਦਾ ਘਰ ਵਾਲਾ ਸੀ, ਜਿਹੜਾ ਉਹਨੂੰ ਮਾਰਦਾ ਕੁੱਟਦਾ ਸੀ, ਦਾਰੂ ਪੀਂਦਾ ਸੀ, ਉਹ ਬੈਰਾਗ ਕਰਨ ਲੱਗ ਪਿਆ। ਉਹਨੇ ਬੋਛ ਪੁੱਛਣਾ ਵੀ ਕੀ ਗੱਲ ਹੈ, ਤੇ ਉਹਨੇ ਦੱਸਣਾ ਨਾ। ਜਦੋਂ ਉਹਨੇ ਮਲ ਮੂਤਰ ਚੱਕਣਾ, ਉਹਨੂੰ ਸਾਫ਼ ਕਰਨਾ ਉਹਦੇ ਸਰੀਰ ਨੂੰ, ਤੇ ਉਹਨੇ ਵੈਰਾਗ ਕਰਨਾ। ਇੱਦਾਂ ਕਰਦਿਆਂ ਕਰਦਿਆਂ ਕਹਿੰਦੇ ਮਹਾਰਾਜ ਦੀ ਕਿਰਪਾ ਹੋਈ, ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸਾਂ ਕਰਦੀ ਰਹੀ, ਜੋਤ ਜਗਾਉਣੀ, ਅੰਮ੍ਰਿਤ ਵੇਲੇ ਉੱਠ ਕੇ ਨੇਮ ਨਿਭਾਉਣਾ, ਬਾਣੀ ਪੜ੍ਹਨੀ, ਦਿਨੇ ਵੀ ਜਦੋਂ ਟਾਈਮ ਲੱਗਣਾ ਆਪਣੇ ਘਰ ਵਾਲੇ ਨੂੰ ਵੀ ਬਾਣੀ ਸੁਣਾਉਣੀ, ਪਾਠ ਕਰਦੇ ਰਹਿਣਾ, ਨਾਮ ਜਪਦੇ ਰਹਿਣਾ। ਇੱਦਾਂ ਕਿਰਪਾ ਐਸੀ ਮਹਾਰਾਜ ਦੀ ਕਿਰਪਾ ਵਰਤੀ। ਇੱਕ ਮਹੀਨੇ ਬਾਅਦ, ਇੱਕ ਮਹੀਨੇ ਦੇ ਵਿੱਚ ਵਿੱਚ ਉਹਦਾ ਘਰ ਵਾਲਾ, ਕਹਿੰਦੀ ਮੇਰਾ ਘਰ ਵਾਲਾ ਜਿਹੜਾ ਉਹਦੇ ਪੈਰ ਵੀ ਹਿੱਲਣੇ ਸ਼ੁਰੂ ਹੋ ਗਏ, ਲੱਤਾਂ ਵੀ ਸਹੀ ਹੋ ਗਈਆਂ। ਇੱਦਾਂ ਸਾਰਾ ਕਰਕੇ ਸਰੀਰ ਸ਼ੁਰੂ ਸਹੀ ਹੋ ਗਿਆ, ਤੁਰਨ ਫਿਰਨ ਲੱਗ ਪਿਆ। ਕਹਿੰਦਾ ਜਦੋਂ ਉਹ ਤੁਰਨ ਫਿਰਨ ਲੱਗ ਪਿਆ ਨਾ, ਤੇ ਉਹਨੇ ਇੱਕ ਦਿਨ ਮੈਨੂੰ ਅਚਾਨਕ, ਮੈਂ ਪਾਠ ਕਰਕੇ ਆਈ ਤੇ ਮੈਨੂੰ ਅਚਾਨਕ ਆ ਕੇ ਗਲਵੱਕੜੀ 'ਚ ਲੈ ਕੇ ਕਹਿੰਦਾ ਕਿ ਤੂੰ ਮੇਰਾ ਜਨਮ ਸਵਾਰ ਦਿੱਤਾ, ਮੈਂ ਤਾਂ ਮਰ ਗਿਆ ਸਾਂ।
ਜਦੋਂ ਮੈਂ ਮੇਰਾ ਐਕਸੀਡੈਂਟ ਹੋਇਆ, ਮੈਂ ਅਸਲ ਦੇ ਵਿੱਚ ਮਰ ਗਿਆ ਸਾਂ। ਉਹ ਕਹਿੰਦਾ ਵੀ ਮੈਂ ਮੇਰੀ ਜਿਹੜਾ ਉਹਦਾ ਪਾਸਾ ਖਲੋ ਗਿਆ ਸੀ, ਉਹ ਬੋਲ ਨਹੀਂ ਸੀ ਸਕਦਾ, ਮੂੰਹ ਵੀ ਵਿੰਗਾ ਹੋ ਗਿਆ ਤੇ ਸਰੀਰ ਲੱਤਾਂ ਵੀ ਥੱਲੇ ਖਲੋ ਗਈਆਂ। ਕਹਿੰਦਾ ਮੈਂ ਬੋਲ ਕੇ ਦੱਸ ਨਹੀਂ ਸੀ ਸਕਦਾ, ਪਰ ਜਦੋਂ ਮੇਰਾ ਐਕਸੀਡੈਂਟ ਹੋਇਆ ਮੈਂ ਇੱਕ ਵਾਰ ਮਰ ਗਿਆ ਸਾਂ। ਮੈਨੂੰ ਲੈਣ ਵਾਸਤੇ ਆਏ। ਕਹਿੰਦੇ ਜਦੋਂ ਮੈਨੂੰ ਮਾਰਦੇ ਕੁੱਟਦੇ ਨੇ, ਮੈਨੂੰ ਇਹ ਇੰਨਾ ਕੁਛ ਨਹੀਂ ਪਤਾ ਕਿ ਮੈਂ ਮਰਿਆ ਹਾਂ ਜਾਂ ਜੀਂਦਾ ਹਾਂ, ਪਰ ਮੈਨੂੰ ਮਾਰਦੇ ਕੁੱਟਦੇ ਨੇ ਕੋਈ, ਬੜੀ ਦਰਦ ਹੁੰਦੀ ਹੈ। ਕਹਿੰਦੇ ਉੱਥੇ ਇੱਕ ਜਦੋਂ ਮੈਨੂੰ ਲੈ ਕੇ ਜਾਂਦੇ ਤੇ ਅੱਗੋਂ ਇੱਕ ਬੜੇ ਲੰਮੇ ਬਰਛੇ ਉਹਨੇ ਹੱਥ 'ਚ ਫੜੇ ਹੋਏ, ਜਵਾਨ ਬੜਾ ਤੇ ਕਾਲੀ ਦਾੜ੍ਹੀ ਵਾਲਾ ਗੁਰਸਿੱਖ ਪਿਆਰਾ ਤੇ ਕਮਰ ਕਸ਼ਾ ਉਹਨੇ ਲਾਇਆ ਹੋਇਆ, ਸ਼ਸਤਰਾਂ ਦੇ ਨਾਲ ਲੈਸ ਹੈ। ਉਹ ਜਮਾਂ ਨੂੰ ਕਹਿੰਦਾ ਕਿ ਛੱਡੋ, ਇਹ ਸਾਡਾ ਬੰਦਾ ਹੈ। ਕਹਿੰਦੇ ਜਦੋਂ ਇਹਨਾਂ ਇੱਦਾਂ ਦਾ ਬਚਨ ਉਹਨਾਂ ਨੇ ਕੀਤਾ, ਉਸੇ ਵੇਲੇ ਹੀ ਮੈਨੂੰ ਹੋਸ਼ ਆਈ ਕਿ ਮੇਰਾ ਐਕਸੀਡੈਂਟ ਹੋ ਗਿਆ, ਮੈਂ ਇਸੇ ਧਰਤੀ ਤੇ ਹਾਂ, ਜੀਂਦਾ ਹਾਂ, ਮਰਿਆ ਨਹੀਂ ਹਾਂ। ਕਹਿੰਦਾ ਇਹੋ ਜਿਹਾ ਦ੍ਰਿਸ਼ ਮੈਂ ਦੇਖਿਆ ਤੇ ਮੈਨੂੰ ਹੌਸਪੀਟਲ ਲੈ ਕੇ ਗਏ, ਤੂੰ ਮੇਰੀ ਸੇਵਾ ਕੀਤੀ, ਇੰਨਾ ਕੁਝ ਕੀਤਾ ਤੂੰ ਮੇਰੇ ਵਾਸਤੇ, ਦੱਸ ਤੂੰ ਕੀ ਚਾਹੁੰਦੀ ਹੈ, ਮੈਂ ਤੇਰੇ ਵਾਸਤੇ ਕੀ ਕਰਾਂ? ਉਹ ਮਾਤਾ ਕਹਿੰਦੀ ਕਿ ਮੈਂ ਚਾਹੁੰਦੀ ਹਾਂ ਕਿ ਤੁਸੀਂ ਇੱਕ ਤੇ ਦਾਰੂ ਨਾ ਪੀਓ, ਇੱਕ ਗੁਰੂ ਮਹਾਰਾਜ ਦੇ ਲੜ ਲੱਗ ਜਾਓ। ਜਿਹੜਾ ਤੁਸੀਂ ਅੰਮ੍ਰਿਤ ਛਕ ਕੇ ਦਾਰੂ ਪੀਂਦੇ ਰਹੇ ਹੋ, ਮਾੜੇ ਕੁਕਰਮ ਕਰਦੇ ਰਹੇ ਹੋ, ਉਹ ਛੱਡ ਦਿਓ, ਉਹ ਤਿਆਗ ਦਿਓ। ਮੈਂ ਇਹ ਚਾਹੁੰਦੀ ਹਾਂ ਕਿ ਤੁਸੀਂ ਅੰਮ੍ਰਿਤਧਾਰੀ ਹੋ ਜਾਓ, ਫਿਰ ਤੋਂ ਇੱਕ ਵਾਰ ਆਪਾਂ ਅੰਮ੍ਰਿਤ ਛਕੀਏ ਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਉਹਨਾਂ ਦੇ ਚਰਨਾਂ ਕਮਲਾਂ ਵਿੱਚ ਸੇਵਾ ਕਰਿਆ ਕਰੀਏ। ਉਹ ਮਾਤਾ ਕਹਿੰਦੀ ਕਿ ਮੈਂ ਇਹ ਅਰਜ਼ ਉਹਨਾਂ ਦੇ ਅਗਾੜੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਮੈਂ ਅੱਜ ਤੋਂ ਕਸਮ ਖਾਂਦਾ ਹਾਂ, ਜੇ ਮੈਂ ਕੁਛ ਮਾੜਾ ਕੁਛ ਖਾਵਾਂ ਤੇ ਜੇ ਤੇਰੇ ਬਚਨ ਤੇ ਪਹਿਰਾ ਨਾ ਦੇਵਾਂ। ਤੇ ਕਹਿੰਦੇ ਉਹਨਾਂ ਨੇ ਫਿਰ ਮਨ ਬਣਾਇਆ ਕਿ ਅੰਮ੍ਰਿਤਧਾਰੀ ਅੰਮ੍ਰਿਤ ਛਕ ਕੇ ਆਈਏ, ਗੁਰੂ ਸਾਹਿਬ ਦੇ ਸਿੰਘ ਸਜੀਏ। ਤੇ ਇਹੋ ਜਿਹੀ ਜਿਹੜੀ ਮਾੜੀ ਹਾਲਤ ਸਾਡੀ ਹੋਈ ਸੀ, ਉਹ ਸਾਰੀ ਗੁਰੂ ਸਾਹਿਬ ਦੀ ਕਿਰਪਾ ਨਾਲ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਸੁਧਰ ਗਈ। ਕਹਿੰਦੇ ਮੇਰੇ ਘਰ ਵਾਲੇ ਨੇ ਅੰਮ੍ਰਿਤ ਛਕਿਆ, ਜਦੋਂ ਉਹ ਛਕ ਕੇ ਆਇਆ, ਉਹਨੇ ਪਿਤਾ ਜੀ ਹੁਣਾਂ ਨੂੰ ਵੀ, ਮਾਤਾ ਹੁਣਾਂ ਨੂੰ ਵੀ ਸਮਝਾਉਣਾ ਸ਼ੁਰੂ ਕੀਤਾ ਕਿ ਨਹੀਂ, ਆਪਾਂ ਗਲਤ ਕਰ ਰਹੇ ਹਾਂ ਤੇ ਦੁੱਖ ਭੋਗਦੇ ਹਾਂ, ਤੁਸੀਂ ਵੀ ਇਹ ਚੀਜ਼ਾਂ ਛੱਡੋ। ਕਹਿੰਦੇ ਮਹਾਰਾਜ ਦੀ ਐਸੀ ਕਿਰਪਾ ਹੋਈ, ਜਦੋਂ ਬੱਚਾ ਹੀ ਮਾਂ ਪਿਓ ਨੂੰ ਸਮਝਾਉਣ ਲੱਗ ਜੇ ਤੇ ਫਿਰ ਉਹ ਮਾਂ ਪਿਓ ਸਮਝਦਾ ਹੀ ਹੈ ਜੀ। ਉਹ ਭੁੱਲੜ ਹੁੰਦੇ ਨੇ ਮੂਰਖ ਮਾੜੇ ਮਾੜੇ ਕਰਮਾਂ ਵਾਲੇ ਜਿਹੜੇ ਨਹੀਂ ਸਮਝਦੇ। ਸਾਰੇ ਪਰਿਵਾਰ ਨੇ ਕਹਿੰਦੀ ਅੰਮ੍ਰਿਤ ਛਕਿਆ, ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ ਵੀ ਮੇਰੇ ਘਰ ਵਾਲੇ ਨੂੰ ਇਹ ਸ਼ੌਂਕ ਜਾਗ ਗਿਆ ਕਿ ਬਾਣੀ ਨਾਮ ਜਪਿਆ ਕਰੀਏ ਗੁਰੂ ਘਰ ਜਾ ਕੇ। ਕਹਿੰਦਾ ਕਹਿੰਦੇ ਉਹ ਸਾਰਾ ਦਿਨ ਕੰਮ ਕਰਕੇ ਸ਼ਾਮਾਂ ਨੂੰ ਗੁਰੂ ਘਰ ਜਾ ਕੇ ਨਾਮ ਜਪਿਆ ਕਰਦੇ ਸੀ ਤੇ ਬਹੁਤ ਸਿੰਘ ਉਹਨਾਂ ਦੇ ਨਾਲ, ਬੜੀਆਂ ਬੀਬੀਆਂ, ਕਈ ਸੰਗਤ ਉਹਨਾਂ ਦੇ ਨਾਲ ਜੁੜੀ ਜਿਹੜੀ ਸ਼ਨੀਵਾਰ ਤੇ ਐਤਵਾਰ ਨਾਮ ਜਪਿਆ ਕਰਦੀ ਸੀ। ਤੇ ਕਹਿੰਦੀ ਉਸ ਦਿਨ ਮੈਨੂੰ ਬੈਠਿਆਂ ਬੈਠਿਆਂ ਖਿਆਲ ਆਇਆ ਕਿ ਮੈਨੂੰ ਸੁਪਨੇ ਦੇ ਵਿੱਚ ਜਿਹੜੀ ਆਵਾਜ਼ ਨੇ ਕਿਹਾ ਸੀ ਕਿ ਤੇਰੇ ਜਰੀਏ ਪਤਾ ਨਹੀਂ ਅਸੀਂ ਕਿੰਨਿਆਂ ਕੁ ਨੂੰ ਆਪਣੇ ਨਾਲ ਜੋੜਨਾ। ਫਿਰ ਮੈਂ ਉਸ ਦਿਨ ਬਾਬਾ ਦੀਪ ਸਿੰਘ ਸਾਹਿਬ ਅਗਾੜੀ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਤੁਸੀਂ ਧੰਨ ਹੋ ਭਾਈ, ਸਭ ਕੁਝ ਤੁਸੀਂ ਕਰ ਸਕਦੇ ਹੋ, ਸਮਰੱਥ ਹੋ, ਹੈਗੇ ਹੋ, ਇਸੇ ਧਰਤੀ ਤੇ ਪ੍ਰਗਟ ਹੋ, ਤੁਸੀਂ ਕਿਤੇ ਨਹੀਂ ਗਏ। ਉਸ ਦਿਨ ਕਹਿੰਦੀ ਮੇਰੀ ਮੇਰੀ ਜਿਹੜੀ ਸ਼ਰਧਾ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਹੋਰ ਬਣ ਆਈ। ਫਿਰ ਮੈਂ ਉਸ ਤੋਂ ਉਸ ਦਿਨ ਤੋਂ ਬਾਅਦ ਹੋਰਾਂ ਨੂੰ ਵੀ ਇਹ ਦੱਸਣਾ ਸ਼ੁਰੂ ਕੀਤਾ ਕਿ ਜੇ ਕੋਈ ਤੁਹਾਨੂੰ ਦੁੱਖ ਤਕਲੀਫ ਕੁਛ ਵੀ ਹੈ, ਤੁਸੀਂ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕਰੋ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਸੇਵਾ ਕਰੋ, ਝਾੜੂ ਫੇਰੋ, ਬਰਤਨਾਂ ਦੀ ਸੇਵਾ ਕਰੋ, ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦੁੱਖ ਜ਼ਰੂਰ ਕੱਟਣਗੇ। ਦੇਖੋ, ਉਸ ਇੱਕ ਬੀਬੀ ਦੀ ਅਰਦਾਸ ਕਰਕੇ ਜਿਹੜੀ ਕਦੇ ਡੋਲ ਜਾਂਦੀ ਸੀ, ਕਦੇ ਜੁੜ ਜਾਂਦੀ ਸੀ, ਫਿਰ ਡੋਲ ਜਾਂਦੀ ਸੀ, ਫਿਰ ਜੁੜ ਜਾਂਦੀ ਸੀ, ਪਰ ਉਹਦਾ ਕਿਣਕਾ ਮਾਤਰ ਜੁੜਿਆ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਪ੍ਰਵਾਨ ਕੀਤਾ ਤੇ ਉਹਦੇ ਪਰਿਵਾਰ ਦੇ ਵਿੱਚ ਸੁੱਖ ਦਿੱਤੇ, ਉਹਨਾਂ ਦੇ ਘਰੋਂ ਕੀ ਦੁੱਖ ਕੱਢੇ। ਜਿਹੜੀ ਇੰਨੀ ਦੁਖੀ ਹੋ ਕੇ ਜਿਸ ਨੇ ਅਰਦਾਸ ਕੀਤੀ ਹੋਵੇ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ, ਉਹਦੇ ਘਰ ਵਾਲੇ ਨੂੰ ਮਰੇ ਹੋਏ ਨੂੰ ਮੋੜ ਦਿੱਤਾ। ਐਸੀ ਕਿਰਪਾ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਵਰਤਾਈ। ਸੋ ਗੁਰਮੁਖੋ, ਧੰਨ ਗੁਰੂ ਨਾਨਕ ਸਾਹਿਬ ਦੇ ਦਰ ਨਾਲ ਜੁੜੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੇ ਸਮਰੱਥ ਨੇ। ਸਤਿਗੁਰੂ ਦੇ ਸਿੱਖਾਂ ਦੇ ਵਿੱਚ ਬੜੀ ਤਾਕਤ ਹੈ, ਬੜੀ ਸ਼ਕਤੀ ਹੈ, ਸਭ ਕੁਝ ਕਰਨ ਦੇ ਸਮਰੱਥ ਨੇ। ਸੋ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।